ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਟੌਪ 20 ਬੈਸਟ MCQ ਜਿਹੜੀ ਹੈ ਕਵਰ ਕਰਨ ਵਾਲੇ ਹਾਂ ਪੰਜਾਬੀ ਗ੍ਰਾਮਰ ਦੇ। 20 ਮਾਰਕਸ ਦੇ ਵਿੱਚੋਂ ਤੁਹਾਡੇ ਕਿੰਨੇ ਮਾਰਕਸ ਆਉਂਦੇ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣੇ ਨੇ ਕਿ ਤੁਹਾਡੇ ਕਿੰਨੇ ਨੰਬਰ ਜਿਹੜੇ ਨੇ ਆਏ ਨੇ ਟੈਸਟ ਦੇ ਵਿੱਚੋਂ। ਠੀਕ ਹੈ ਜੀ, ਤਾਂ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਇਸ MCQ test ਦੇ ਵਿੱਚ ਟੋਟਲ 20 ਕੁਐਸਚਨ ਹੋਣਗੇ ਜੀ। 20 ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਨੇ, ਉਹ ਜਿਹੜੇ ਨੇ ਤੁਸੀਂ ਆਨਸਰ ਆਪਦੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਣੇ ਨੇ। ਠੀਕ ਹੈ, ਇਸ MCQ test ਦੇ ਵਿੱਚ ਟੋਟਲ 20 ਕੁਐਸਚਨ ਨੇ ਜੀ। ਤੁਹਾਡੇ 20 ਕੁਐਸਚਨਸ ਦੇ ਵਿੱਚੋਂ ਕਿੰਨੇ ਮਾਰਕਸ ਆਏ ਨੇ, ਤੁਸੀਂ ਆਪਦੇ ਮਾਰਕਸ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਣੇ ਨੇ। ਤਾਂ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਫਸਟ ਕੁਐਸਚਨ ਹੈ ਜੀ, ਛਿੰਝ ਪਾਉਣੀ ਮੁਹਾਵਰੇ ਦਾ ਕੀ ਅਰਥ ਹੈ? ਮੁਹਾਵਰਾ ਹੈ ਜਿਹੜਾ ਕਿ ਆਮ ਸ਼ਬਦਾਂ ਦੇ ਵਿੱਚ ਯੂਜ਼ ਕਰਦੇ ਹਾਂ ਆਪਾਂ, ਛਿੰਝ ਪਾਉਣੀ, ਉਹਦਾ ਕੀ ਮਤਲਬ ਹੁੰਦਾ ਹੈ? ਫਸਟ ਆਪਸ਼ਨ ਹੈ ਕੁਸ਼ਤੀ ਲੜਨੀ, ਸੈਕਿੰਡ ਆਪਸ਼ਨ ਹੈ ਮੌਜ ਕਰਨੀ, ਥਰਡ ਹੈ ਝਗੜਾ ਪਾਉਣਾ ਅਤੇ ਲਾਸਟ ਆਪਸ਼ਨ ਹੈ ਚਰਚਾ ਹੋਣੀ। ਤਾਂ ਕੀ ਹੋ ਸਕਦਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਝਗੜਾ ਪਾਉਣਾ। ਛਿੰਝ ਪਾਉਣੀ ਦਾ ਮਤਲਬ ਹੁੰਦਾ ਹੈ ਝਗੜਾ ਪਾਉਣਾ। ਅਗਲਾ ਕੁਐਸਚਨ ਹੈ ਜੀ, ਕਿਹੜੇ ਸ਼ਬਦ ਵਿੱਚ ਸਾਰ ਸ਼ਬਦ ਪਿਛੇਤਰ ਦੇ ਰੂਪ ਵਿੱਚ ਨਹੀਂ ਲੱਗਿਆ ਹੋਇਆ? ਯਾਨੀ ਇਹ ਚਾਰ ਆਪਸ਼ਨ ਨੇ, ਇਹਨਾਂ ਚਾਰਾਂ ਵਿੱਚੋਂ ਜਿਹੜਾ ਸਾਰ ਸ਼ਬਦ ਹੈ ਇਹਨਾਂ ਚਾਰਾਂ ਦੇ ਪਿੱਛੇ ਲੱਗਿਆ ਹੋਇਆ ਹੈ, ਲੇਕਿਨ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਹੈ ਜਿਸ ਦੇ ਵਿੱਚ ਸਾਰ ਇੱਕ ਪਿਛੇਤਰ ਦੇ ਰੂਪ ਵਿੱਚ ਨਹੀਂ ਲੱਗਿਆ ਹੋਇਆ? ਫਸਟ ਆਪਸ਼ਨ ਹੈ ਮਿਲਣਸਾਰ, ਸੈਕਿੰਡ ਹੈ ਅਨੁਸਾਰ, ਥਰਡ ਹੈ ਸ਼ਰਮਸਾਰ ਅਤੇ ਲਾਸਟ ਹੈ ਹੰਢਣਸਾਰ। ਤਾਂ ਕੀ ਹੈ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅਨੁਸਾਰ। ਦੇਖੋ ਜੀ ਧਿਆਨ ਨਾਲ, ਤੁਸੀਂ ਐਕਸਪਲੇਨੇਸ਼ਨ ਵੀ ਨਾਲ ਨਾਲ ਸਮਝੀ ਜਾਓ। ਪਿਛੇਤਰ ਨੂੰ ਤੁਸੀਂ ਕਿਵੇਂ ਪਕੜ ਸਕਦੇ ਹੋ ਜਾਂ ਅਗੇਤਰ ਨੂੰ ਤੁਸੀਂ ਕਿਵੇਂ ਪਛਾਣ ਸਕਦੇ ਹੋ? ਦੇਖੋ, ਜਦੋਂ ਵੀ ਕੋਈ ਸ਼ਬਦ ਤੁਹਾਡੇ ਕੋਲ ਆਵੇ, ਤੁਸੀਂ ਉਹਨੂੰ ਤੋੜ ਕੇ ਦੇਖਣਾ ਹੈ। ਜਿਵੇਂ ਪਹਿਲਾ ਸ਼ਬਦ ਹੈ ਮਿਲਣਸਾਰ, ਇਹਨੂੰ ਤੁਸੀਂ ਤੋੜ ਸਕਦੇ ਹੋ ਮਿਲਣ ਪਲੱਸ ਸਾਰ, ਲੇਕਿਨ ਤੋੜਨ ਦਾ ਇੱਕ ਰੂਲ ਹੈ, ਤੁਹਾਡੇ ਕੋਲ ਦੋਨਾਂ ਦਾ ਮਤਲਬ ਅਲੱਗ-ਅਲੱਗ ਹੋਣਾ ਚਾਹੀਦਾ, ਯਾਨੀ ਇਸ ਦਾ ਵੀ ਇੱਕ ਅਲੱਗ ਮਤਲਬ ਹੋਵੇ ਮਿਲਣ ਦਾ ਅਤੇ ਸਾਰ ਦਾ ਮਤਲਬ ਵੀ, ਤਾਂ ਦੋਨੋਂ ਕੀ ਨੇ, ਟੁੱਟ ਸਕਦੇ ਨੇ, ਠੀਕ ਹੈ, ਆਪਸ ਦੇ ਵਿੱਚ। ਯਾਨੀ ਕਿ ਇਹਦੇ ਪਿੱਛੇ ਸਾਰ ਲੱਗਿਆ ਹੋਇਆ ਏ, ਇਹਦਾ ਤਾਂ ਆਪਣਾ ਮਤਲਬ ਹੈਗਾ ਏ ਵੀ ਜੇ ਇਕੱਲਾ ਆਊਗਾ ਤਾਂ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਲੇਕਿਨ ਇਹਦੇ ਪਿੱਛੇ ਲਗਾ ਕੇ ਸਾਰ ਆਪਾਂ ਨੇ ਕੀ ਕਹਿ ਤਾ? ਮਿਲਣਸਾਰ। ਠੀਕ ਹੈ, ਅਗਲਾ ਆਪਣੇ ਕੋਲ ਹੈ ਸ਼ਰਮਸਾਰ। ਸ਼ਰਮ ਵੀ ਤੁਸੀਂ ਇੱਕ ਪਾਸੇ ਸ਼ਰਮ ਰੱਖੋ, ਠੀਕ ਹੈ, ਅਤੇ ਪਲੱਸ ਸਾਰ। ਤਾਂ ਹੁਣ ਤੁਸੀਂ ਇੱਥੇ ਦੇਖੋ, ਸ਼ਰਮ ਨੂੰ ਆਪਾਂ ਅਲੱਗ ਤੋਂ ਯੂਜ਼ ਕਰ ਸਕਦੇ ਹਾਂ, ਹੈ ਨਾ, ਜਿਹੜਾ ਸਾਰ ਹੈ ਉਹ ਅਲੱਗ ਤੋਂ ਯੂਜ਼ ਕੀਤਾ ਹੋਇਆ ਹੈ, ਤਾਂ ਇਹ ਵੀ ਠੀਕ ਹੈ। ਲਾਸਟ ਆਪਸ਼ਨ ਹੈ ਹੰਢਣਸਾਰ, ਇਹ ਵੀ ਦੋ ਸ਼ਬਦਾਂ ਦੇ ਵਿੱਚ ਬਣਿਆ ਹੋਇਆ ਹੈ। ਜਿਹੜਾ ਅਨੁਸਾਰ ਵਰਡ ਹੈ, ਇਹਨੂੰ ਤੁਸੀਂ ਵੰਡ ਨਹੀਂ ਸਕਦੇ, ਯਾਨੀ ਜੇ ਤੁਸੀਂ ਅਨੂ ਪਲੱਸ ਸਾਰ ਕਰੋਗੇ ਤਾਂ ਇਹ ਗਲਤ ਹੋ ਜਾਊਗਾ, ਕਿਉਂਕਿ ਅਨੂ ਦਾ ਕੋਈ ਮਤਲਬ ਹੀ ਨਹੀਂ ਹੁੰਦਾ, ਅਨੂ ਕੋਈ ਸ਼ਬਦ ਹੀ ਨਹੀਂ ਹੁੰਦਾ ਹੈਗਾ, ਹੈ ਨਾ। ਤਾਂ ਜਦੋਂ ਵੀ ਤੁਸੀਂ ਪਿਛੇਤਰ ਅਤੇ ਅਗੇਤਰ ਪਛਾਣਨਾ ਹੈ, ਤੁਸੀਂ ਸ਼ਬਦ ਨੂੰ ਤੋੜਨ ਦੀ ਕੋਸ਼ਿਸ਼ ਕਰਨੀ ਹੈ। ਤੋੜ ਕੇ ਜੇਕਰ ਉਹਦਾ ਇੱਕ ਮੀਨਿੰਗ ਨਿਕਲਦਾ ਹੈ, that means ਕਿ ਉਸ ਦੇ ਨਾਲ ਅਗੇਤਰ ਜਾਂ ਪਿਛੇਤਰ ਜਿਹੜਾ ਯੂਜ਼ ਹੋਇਆ ਹੋਇਆ ਹੈ। ਠੀਕ ਹੈ ਜੀ, ਜਿਵੇਂ ਦੇਖੋ ਅਗੇਤਰ ਦੀ ਇੱਕ ਐਗਜ਼ਾਮਪਲ ਦੇਖ ਲਓ, ਆਪਣੇ ਕੋਲ ਹੈਗਾ ਬੇਵੱਸ।
ਬੇਵੱਸ ਹੈ। ਹੁਣ ਮੈਂ ਤੁਹਾਨੂੰ ਪੁੱਛਾਂ ਅਗੇਤਰ ਲੱਗਿਆ ਹੋਇਆ ਜਾਂ ਨਹੀਂ, ਤਾਂ ਤੁਸੀਂ ਕਹੋਗੇ ਲੱਗਿਆ ਹੋਇਆ। ਕਿਉਂ ਲੱਗਿਆ ਹੋਇਆ? ਕਿਉਂਕਿ ਵੱਸ ਦਾ ਆਪਣਾ ਇੱਕ ਮਤਲਬ ਹੈ। ਵੱਸ ਦੇ ਅੱਗੇ ਬੇ ਲਗਾ ਕੇ ਕੀ ਕਰਤਾ ਕਿ ਉਹਦੇ ਵਿੱਚ ਵੱਸ ਨਹੀਂ ਰਿਹਾ, ਬੇਵੱਸ। ਠੀਕ ਹੈ ਜੀ। ਤਾਂ ਇੱਕ ਤੁਸੀਂ ਕਹਿ ਲਓ ਵੀ ਤਰੀਕਾ ਹੁੰਦਾ ਹੈ ਜੀ ਪਿਛੇਤਰ ਤੇ ਅਗੇਤਰ ਪਛਾਣਨ ਦਾ। ਅਗਲਾ ਕੁਐਸਚਨ ਆਪਣੇ ਕੋਲ ਥਰਡ, ਕਿਸ ਸ਼ਬਦ ਦਾ ਬਹੁਵਚਨੀ ਸਹੀ ਰੂਪ ਦੱਸੋ। ਯਾਨੀ ਇੱਕ ਵਰਡ ਹੈ ਕਿਸ, ਇਹਦਾ ਤੁਸੀਂ ਬਹੁਵਚਨੀ ਰੂਪ ਦੱਸਣਾ ਹੈ। ਠੀਕ ਹੈ, ਦੱਸੋ। ਫਸਟ ਆਪਸ਼ਨ ਹੈ ਕਿੰਨਾ, ਸੈਕਿੰਡ ਆਪਸ਼ਨ ਹੈ ਕਿੰਨਾ, ਥਰਡ ਹੈ ਕਿਹੜੇ ਤੇ ਲਾਸਟ ਹੈ ਕਿਹਨੇ। ਜੇ ਤੁਹਾਨੂੰ ਇਹ ਕੁਐਸਚਨ ਸਮਝ ਨਹੀਂ ਆਇਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿਸਨੇ ਕਿਹਾ, ਤਾਂ ਉਹ ਆਪਾਂ ਨੇ ਬਹੁਵਚਨੀ ਰੂਪ ਵਿੱਚ ਦੱਸਣਾ ਵੀ ਆਪਾਂ ਉਹਨੂੰ ਕਿਵੇਂ ਦੱਸਾਂਗੇ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਕਿੰਨਾ। ਦੇਖੋ ਕਿਸਨੇ ਕਿਹਾ, ਜਦੋਂ ਕਿਸਨੇ ਦੇ ਵਿੱਚ ਤਾਂ ਇੱਕ ਵਿਅਕਤੀ ਆ ਗਿਆ ਕਿਸਨੇ ਕਿਹਾ, ਪਰ ਜਦੋਂ ਆਪਾਂ ਨੇ ਕਿਸਨੇ ਦੇ ਵਿੱਚ ਕਾਫੀ ਸਾਰੇ ਵਿਅਕਤੀ ਜੋੜਨੇ ਨੇ, ਆਪਾਂ ਕੀ ਕਹਾਂਗੇ? ਕਿਹਨਾਂ ਨੇ ਕਿਹਾ। ਆਪਾਂ ਇਹ ਕਹਾਂਗੇ ਨਾ ਕਿਹਨਾਂ ਨੇ ਕਿਹਾ, ਤਾਂ ਉਹ ਹੋਗਾ ਉਹ right answer is the option number second. ਵਧਦੇ ਹਾਂ ਫੋਰਥ ਕੁਐਸਚਨ ਵੱਲ ਆਪਾਂ। ਫੋਰਥ ਕੁਐਸਚਨ ਹੈ ਆਪਣੇ ਕੋਲ, ਕਿਹੜਾ ਸ਼ਬਦ ਇਹਨਾਂ ਵਿੱਚੋਂ ਸ਼ੁੱਧ ਹੈ? ਸ਼ੁੱਧ ਸ਼ੁੱਧ ਦੇ ਵਿੱਚੋਂ ਵੀ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲੇਗਾ ਹੀ ਮਿਲੇਗਾ। ਠੀਕ ਹੈ, ਫਸਟ ਆਪਸ਼ਨ ਹੈ ਆਪਣੇ ਕੋਲ, ਸੈਕਿੰਡ, ਥਰਡ, ਫੋਰਥ, ਚਾਰਾਂ ਨੂੰ ਤੁਸੀਂ ਧਿਆਨ ਨਾਲ ਦੇਖ ਲਓ ਕਿਹੜਾ ਸ਼ਬਦ ਸ਼ੁੱਧ ਹੈ। ਤੁਸੀਂ ਆਨਸਰ ਜਿਹੜਾ ਆਪਦਾ ਵੀਡੀਓ ਨੂੰ ਰੋਕ ਕੇ ਚੂਜ਼ ਕਰ ਸਕਦੇ ਹੋ। ਤਾਂ ਕੀ ਹੈ ਜੀ ਇਸ ਦਾ ਰਾਈਟ ਆਨਸਰ? ਤਾਂ ਫੋਰਥ ਕੁਐਸਚਨ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਸੰਜਮ। ਜਿਹੜਾ ਸੁਨਹਿਰਾ ਹੈ ਉਹ ਸੱਸੇ ਨੂੰ ਔਂਕੜ ਨਹੀਂ ਪੈਂਦਾ, ਸੱਸੇ ਨੂੰ ਔਂਕੜ ਪੈਂਦਾ ਸੁਨਹਿਰਾ। ਜਿਹੜਾ ਇਮਾਨਦਾਰ ਹੈ ਉਹ ਈੜੀ ਨੂੰ ਸਿਹਾਰੀ ਪੈਂਦੀ ਹੁੰਦੀ ਹੈ। ਬਗੀਚੇ ਦੇ ਵਿੱਚ ਗੱਗੇ ਨੂੰ ਬਿਹਾਰੀ ਪੈਂਦੀ ਹੈ, ਬਗੀਚਾ। ਠੀਕ ਹੈ, ਤਾਂ ਰਾਈਟ ਆਨਸਰ ਕਿਹੜਾ ਬਚਿਆ? ਸੰਜਮ। ਹੁਣ ਬਹੁਤ ਸਾਰੇ ਕੈਂਡੀਡੇਟਸ ਦੇ ਡਾਊਟ ਇਹ ਵੀ ਹੋਣਗੇ ਕਿ ਸੰਜਮ ਨਹੀਂ ਹੁੰਦਾ, ਸੰਯਮ ਹੁੰਦਾ ਏ। ਤਾਂ ਸੰਯਮ ਦੇਖੋ ਆਪਾਂ ਮੋਸਟਲੀ ਇੰਗਲਿਸ਼ ਸੋਰੀ ਹਿੰਦੀ ਲੈਂਗੁਏਜ ਦੇ ਵਿੱਚ ਆਪਾਂ ਸੰਯਮ ਵਰਡ ਜਿਹੜਾ ਯੂਜ਼ ਕਰਦੇ ਹਾਂ, ਪੰਜਾਬੀ ਦੇ ਵਿੱਚ ਆਪਾਂ ਜ਼ਿਆਦਾਤਰ ਸੰਜਮ ਵਰਡ ਯੂਜ਼ ਕਰਦੇ ਹਾਂ। ਤਾਂ ਇਹਦਾ ਰਾਈਟ ਆਨਸਰ ਕਿਹੜਾ ਹੋਇਆ ਜੀ? Option number fourth. ਵੱਧਦੇ ਹਾਂ ਜੀ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਪੰਜਾਬੀ ਭਾਸ਼ਾ ਦਾ ਟਕਸਾਲੀ ਰੂਪ ਕਿਹੜੀ ਉਪਬੋਲੀ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਉਪਬੋਲੀ ਵਾਲਾ ਇੱਕ ਅਲੱਗ ਤੋਂ ਚੈਪਟਰ ਮੈਂ ਸਾਰਾ ਕਰਾ ਚੁੱਕੀ ਹਾਂ, ਜਿਸ ਦਾ ਨਾਮ ਹੈ ਪੰਜਾਬੀ ਭਾਸ਼ਾ ਅਤੇ ਉਪਭਾਸ਼ਾਵਾਂ। ਉਸ ਦੇ ਵਿੱਚ ਆਪਾਂ ਨੇ ਸਾਰੀਆਂ ਉਪਭਾਸ਼ਾਵਾਂ ਕਵਰ ਕਰੀਆਂ ਨੇ, ਮਾਝੀ, ਦੁਆਬੀ, ਪੁਆਧੀ ਕਿਹੜੇ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ, ਕਿਵੇਂ ਬੋਲੀ ਜਾਂਦੀ ਹੈ, ਕੀ ਪਛਾਣ ਚਿੰਨ੍ਹ ਨੇ। ਉਸ ਸੈਪਰੇਟ ਵੀਡੀਓ ਦੇ ਵਿੱਚ ਮੈਂ ਸਾਰੀਆਂ ਉਪਬੋਲੀਆਂ ਜਿਹੜੀਆਂ ਨੇ ਕਰਵਾਈਆਂ ਹੋਈਆਂ ਨੇ। ਠੀਕ ਹੈ, ਤਾਂ ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਹੈਗੀ ਤਾਂ ਉਹ ਜ਼ਰੂਰ ਦੇਖਿਓ, ਉਹਦੇ ਰਾਹੀਂ ਤੁਹਾਨੂੰ ਸਾਰਾ ਜਿਹੜਾ ਇਹ ਕਨਸੈਪਟ ਹੈ ਕਲੀਅਰ ਹੋ ਜਾਏਗਾ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਸਕਦਾ ਹੈ ਜੀ? ਟਕਸਾਲੀ ਰੂਪ ਪੁੱਛਿਆ ਹੈ ਪੰਜਾਬੀ ਭਾਸ਼ਾ ਦਾ, ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 1, ਮਾਝੀ। ਠੀਕ ਹੈ, ਜਿਹਨੂੰ ਕਿ ਆਪਾਂ ਕੇਂਦਰੀ ਉਪਬੋਲੀ ਵੀ ਕਹਿ ਦਿੰਦੇ ਹਾਂ। ਕਿਉਂ ਕਹਿੰਦੇ ਹਾਂ? ਕਿਉਂਕਿ ਇਹ ਕੇਂਦਰੀ ਇਲਾਕਾ ਹੈ। ਤਾਂ ਮਾਝੀ ਜਿਹੜੀ ਆ ਪੰਜਾਬੀ ਭਾਸ਼ਾ ਦਾ ਕੀ ਹੈ? ਟਕਸਾਲੀ ਰੂਪ ਹੈ। ਠੀਕ ਹੈ, option number first is the right answer ਹੈ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਪੰਜਾਬ ਦੀ ਪੁਆਧ ਉਪਬੋਲੀ ਦਾ ਇਲਾਕਾ ਕਿਹੜਾ ਹੈ? ਪੁਆਧ ਉਪਬੋਲੀ ਜਿਹੜੀ ਹੈ, ਪੁਆਧੀ ਉਪਬੋਲੀ, ਉਹ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਫਸਟ ਆਪਸ਼ਨ ਹੈ ਸੰਗਰੂਰ ਤੇ ਕਰਨਾਲ, ਸੈਕਿੰਡ ਹੈ ਰੋਪੜ ਤੇ ਰਾਜਪੁਰਾ, ਥਰਡ ਹੈ ਬਰਨਾਲਾ ਤੇ ਮਾਨਸਾ ਤੇ ਲਾਸਟ ਹੈ ਮਲੇਰਕੋਟਲਾ ਤੇ ਮੁਕਤਸਰ। ਤਾਂ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਯਾਦ ਕਰਨ ਦਾ ਤਰੀਕਾ ਵੀ ਦੱਸਿਆ ਸੀ ਕਿ ਤੁਸੀਂ ਕਿਸ ਤਰ੍ਹਾਂ ਯਾਦ ਕਰ ਸਕਦੇ ਹੋ।
ਤਾਂ ਜਿਨ੍ਹਾਂ ਨੇ ਪਿਛਲੀ ਵੀਡੀਓ ਦੇਖੀ ਹੋਊਗੀ, ਉਹਨੂੰ ਪਤਾ ਹੋਊਗਾ ਇਹਦਾ ਰਾਈਟ ਆਨਸਰ ਕੀ ਹੋ ਸਕਦਾ ਏ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਰੋਪੜ ਅਤੇ ਰਾਜਪੁਰਾ। ਠੀਕ ਹੈ, ਰੋਪੜ ਵਾਲੇ ਇਲਾਕੇ ਦੇ ਵਿੱਚ ਤੇ ਰਾਜਪੁਰਾ ਵਾਲੇ ਇਲਾਕੇ ਵਿੱਚ ਬੇਸਿਕਲੀ ਪੁਆਧੀ ਉਪਬੋਲੀ ਹੀ ਬੋਲੀ ਜਾਂਦੀ ਹੈ। ਤਾਂ ਆਪਸ਼ਨ ਨੰਬਰ ਸੈਕਿੰਡ ਇਸ ਦਾ ਰਾਈਟ ਆਨਸਰ ਹੋਇਆ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅੰਨ ਅਗੇਤਰ ਨਾਲ ਨਹੀਂ ਬਣਿਆ? ਯਾਨੀ ਉਹ ਕਿਹੜਾ ਸ਼ਬਦ ਹੈ ਜਿਸ ਦੇ ਨਾਲ ਅੰਨ ਵਰਡ ਯੂਜ਼ ਨਹੀਂ ਹੋਇਆ ਅੱਗੇ ਫਸਟ ਤੇ? ਠੀਕ ਹੈ, ਤਾਂ ਇਹਨੂੰ ਵੀ ਤੁਸੀਂ ਤੋੜ ਕੇ ਦੇਖਿਓ ਤਾਂ ਤੁਹਾਨੂੰ ਆਨਸਰ ਪਤਾ ਲੱਗੇਗਾ। ਫਸਟ ਆਪਸ਼ਨ ਹੈ ਅਨੰਤ, ਸੈਕਿੰਡ ਹੈ ਅਨੇਕ, ਥਰਡ ਹੈ ਅਨਾਥ, ਲਾਸਟ ਆਪਸ਼ਨ ਹੈ ਅਨਾਦ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈਗਾ ਜੀ ਆਪਣੇ ਕੋਲ ਆਪਸ਼ਨ ਨੰਬਰ ਥਰਡ, ਅਨਾਥ। ਦੇਖੋ ਆਪਾਂ ਨੇ ਕਿਵੇਂ ਅਗੇਤਰ ਪਛਾਣਿਆ ਹੈ। ਜੇ ਫਸਟ ਵਰਡ ਹੈ ਆਪਣੇ ਕੋਲ ਅਨੰਤ, ਤਾਂ ਕੀ ਹੈ? ਅੰਨ ਪਲੱਸ ਅੰਤ, ਹੈ ਨਾ, ਜਿਸਦਾ ਅੰਤ ਨਹੀਂ ਹੈਗਾ, ਅਨੰਤ। ਅੰਨ ਪਲੱਸ ਅੰਤ ਵੰਡਿਆ ਜਾ ਸਕਦਾ ਹੈ, ਠੀਕ ਹੈ। ਅਨੇਕ, ਅੰਨ ਪਲੱਸ ਏਕ, ਹੈ ਨਾ, ਅਨੇਕ, ਇਹ ਵੀ ਠੀਕ ਹੈ। ਉਸ ਤੋਂ ਬਾਅਦ ਹੈ ਅਨਾਥ। ਅਨਾਥ ਨੂੰ ਤੁਸੀਂ ਵੰਡ ਨਹੀਂ ਸਕਦੇ ਹੈਗੇ ਦੋ ਹਿੱਸਿਆਂ ਦੇ ਵਿੱਚ, ਠੀਕ ਹੈ। ਤੇ ਲਾਸਟ ਆਪਸ਼ਨ ਹੈ ਅਨਾਦ। ਅਨਾਦ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਅੰਨ ਪਲੱਸ ਆਦ, ਠੀਕ ਹੈ। ਤਾਂ ਇਸ ਦਾ ਰਾਈਟ ਆਪਸ਼ਨ ਕਿਹੜਾ ਹੋਇਆ ਜੀ? ਆਪਸ਼ਨ ਨੰਬਰ ਥਰਡ, ਅਨਾਥ। ਸੈਵਨਥ ਕੁਐਸਚਨ ਦਾ ਥਰਡ ਆਪਸ਼ਨ ਜਿਹੜਾ ਉਹ ਰਾਈਟ ਆਨਸਰ ਹੈ। ਵੱਧਦੇ ਹਾਂ ਜੀ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਆਪਣੇ ਕੋਲ, ਧੋਬੀ ਕੱਪੜੇ ਧੋਂਦੇ ਹਨ, ਵਾਕ ਨੂੰ ਲਿੰਗ ਅਨੁਸਾਰ ਬਦਲੋ। ਜਿਵੇਂ ਆਪਾਂ ਉਹਦੇ ਵਿੱਚ ਚੇਂਜ ਦਾ ਜੈਂਡਰ ਕਰਦੇ ਹਾਂ ਨਾ, ਉਵੇਂ ਹੀ ਗੱਲ ਕਰ ਰਿਹਾ ਇਹ ਕਿ ਵਾਕ ਨੂੰ ਆਪਾਂ ਨੇ ਲਿੰਗ ਦੇ ਅਨੁਸਾਰ ਚੇਂਜ ਕਰਨਾ ਹੈ। ਵਾਕ ਹੈ ਧੋਬੀ ਕੱਪੜੇ ਧੋਂਦੇ ਹਨ, ਤਾਂ ਇਹਨੂੰ ਤੁਸੀਂ ਚੇਂਜ ਕਰੋ ਜੀ। ਚਾਰ ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਵੀਡੀਓ ਨੂੰ ਰੋਕ ਕੇ ਤੁਸੀਂ ਆਪਦਾ ਜਿਹੜਾ ਆਨਸਰ ਚੂਜ਼ ਕਰ ਸਕਦੇ ਹੋ। ਧਿਆਨ ਦੇ ਨਾਲ ਤੁਸੀਂ ਵਾਕ ਨੂੰ ਪੜ੍ਹੋ। ਹਾਂਜੀ, ਤਾਂ ਕੀ ਹੋ ਸਕਦਾ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ। ਕਿਵੇਂ ਹੈ ਜੀ? ਦੇਖੋ, ਧੋਬੀ ਦਾ ਜਦੋਂ ਆਪਾਂ ਲਿੰਗ ਬਦਲਾਂਗੇ, ਆਪਾਂ ਕੀ ਕਹਾਂਗੇ? ਧੋਬਣ। ਧੋਬਣ ਕਹਾਂਗੇ ਨਾ, ਧੋਬੀ ਧੋਬਣ। ਆਪਾਂ ਲਿੰਗ ਬਦਲੋ ਦੇ ਵਿੱਚ ਪੜ੍ਹਦੇ ਹਾਂ, ਧੋਬੀ ਧੋਬਣ, ਠੀਕ ਹੈ। ਅੱਗੇ ਆਪਣੇ ਕੋਲ ਕੱਪੜੇ, ਕੱਪੜੇ ਦਾ ਕੱਪੜੇ ਰਹੇਗਾ। ਧੋਂਦੇ, ਧੋਂਦੇ ਦਾ ਮਤਲਬ ਇੱਥੇ ਉਹਨੇ ਇੱਕ ਧੋਬੀ ਦੀ ਗੱਲ ਨਹੀਂ ਕਰੀ। ਜੇ ਉਹ ਕਹਿੰਦਾ ਵੀ ਧੋਬੀ ਕੱਪੜੇ ਧੋਂਦਾ ਹੈ, ਤਾਂ ਆਪਾਂ ਕਹਿੰਦੇ ਧੋਬਣ ਕੱਪੜੇ ਧੋਂਦੀ ਹੈ। ਲੇਕਿਨ ਉਹਨੇ ਕੀ ਕਿਹਾ ਹੈ? ਉਹਨੇ ਕਾਫੀ ਸਾਰੇ ਧੋਬੀਆਂ ਦੀ ਗੱਲ ਕੀਤੀ ਹੈ, ਸਾਰੇ ਹੀ ਧੋਬੀਆਂ ਦੀ ਗੱਲ ਕੀਤੀ ਹੈ। ਧੋਬੀ ਕੱਪੜੇ ਧੋਂਦੇ ਹਨ, ਤਾਂ ਕੀ ਆਏਗਾ? ਧੋਬਣਾਂ ਕੱਪੜੇ ਧੋਂਦੀਆਂ ਹਨ, ਠੀਕ ਹੈ ਜੀ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਨੰਬਰ ਥਰਡ। ਇੱਕ ਗੱਲ ਯਾਦ ਰੱਖਿਓ, ਛੋਟੀ ਤੋਂ ਛੋਟੀ ਬਿੰਦੀ ਦਾ ਵੀ ਧਿਆਨ ਰੱਖਣਾ ਹੈ। ਹੋ ਸਕਦਾ ਹੈ ਕਿ ਇਹ ਸਾਰਾ ਵਰਡ ਤੁਹਾਨੂੰ ਅਗਲੇ ਆਪਸ਼ਨ 'ਚ ਵੀ ਦਿੱਤਾ ਹੋਵੇ, ਲੇਕਿਨ ਜਿਵੇਂ ਇੱਥੇ ਧੱਦੇ ਨੂੰ ਬਿੰਦੀ ਲਗਾਈ ਹੋਈ ਹੈ, ਹੋ ਸਕਦਾ ਇੱਥੇ ਦੱਦੇ ਨੂੰ ਹੋਵੇ। ਤਾਂ ਧਿਆਨ ਦੇ ਨਾਲ ਤੁਸੀਂ ਜਿਹੜਾ ਇਹ ਕੁਐਸਚਨ ਨੂੰ ਸਮਝਣਾ ਹੈ, ਜਲਦਬਾਜ਼ੀ ਦੇ ਵਿੱਚ ਜਿਹੜਾ ਆਨਸਰ ਆ ਉਹ ਸੋਲਵ ਨਹੀਂ ਕਰਨਾ ਹੈਗਾ, ਠੀਕ ਹੈ। ਚਲੋ ਜੀ, ਅਗਲਾ ਕੁਐਸਚਨ ਹੈ ਆਪਣੇ ਕੋਲ, ਬਿਆਸ ਅਤੇ ਸਤਲੁਜ ਦੇ ਵਿਚਕਾਰ ਬੋਲੀ ਜਾਂਦੀ ਉਪਬੋਲੀ ਕਿਹੜੀ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਕਿਹੜੀ ਉਪਬੋਲੀ ਹੈ ਜਿਹੜੀ ਕਿ ਬਿਆਸ ਅਤੇ ਸਤਲੁਜ ਦੇ ਵਿਚਕਾਰ ਦੇ ਏਰੀਏ ਦੇ ਵਿੱਚ ਬੋਲੀ ਜਾਂਦੀ ਹੈ? ਫਸਟ ਆਪਸ਼ਨ ਹੈ ਲਾਹੌਰੀ, ਸੈਕਿੰਡ ਹੈ ਮਾਝੀ, ਥਰਡ ਹੈ ਦੁਆਬੀ ਤੇ ਲਾਸਟ ਹੈ ਮਲਵਈ।
ਤਾਂ ਕੀ ਹੈ ਜੀ ਇਸ ਦਾ ਰਾਈਟ ਆਪਸ਼ਨ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਦੁਆਬੀ। ਦੁਆਬੀ ਜਿਹੜੀ ਹੈ ਬਿਆਸ ਤੇ ਸਤਲੁਜ ਦੇ ਇਲਾਕੇ ਦੇ ਵਿਚਕਾਰ ਬੋਲੀ ਜਾਂਦੀ ਹੋਈ ਉਪਬੋਲੀ ਹੈ। ਨੈਕਸਟ ਕੁਐਸਚਨ ਵੱਲ ਵਧਦੇ ਹਾਂ ਆਪਾਂ। ਹੇਠਾਂ ਲਿਖਿਆਂ ਵਿੱਚੋਂ ਛੁੱਟ ਮਰੋੜੀ ਦਾ ਨਿਸ਼ਾਨ ਕਿਹੜਾ ਹੈ? ਛੁੱਟ ਮਰੋੜੀ ਮੈਂ ਤੁਹਾਨੂੰ ਜਦੋਂ ਪੰਜਾਬੀ ਵਿਆਕਰਣ ਸਾਰੀ ਇੱਕ ਮੈਰਾਥਨ ਕਲਾਸ ਦੇ ਵਿੱਚ ਕਵਰ ਕਰਾਈ ਸੀ, ਤਾਂ ਉਸ ਦੇ ਵਿੱਚ ਮੈਂ ਤੁਹਾਨੂੰ ਇਹਦੇ ਬਾਰੇ ਦੱਸਿਆ ਸੀ, ਛੁੱਟ ਮਰੋੜੀ ਬਾਰੇ, ਠੀਕ ਹੈ। ਜਦੋਂ ਕਿਤੇ ਅੱਖਰ ਛੁੱਟ ਜਾਂਦਾ ਹੈ ਤਾਂ ਆਪਾਂ ਉਹਨੂੰ ਛੁੱਟ ਮਰੋੜੀ ਦਾ ਵਰਡ ਲਗਾ ਕੇ ਨਿਸ਼ਾਨ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਛੁੱਟ ਮਰੋੜੇ ਦਾ ਨਿਸ਼ਾਨ ਐਦਾਂ ਹੁੰਦਾ ਹੈ, ਠੀਕ ਹੈ। ਜਿਸ ਤਰ੍ਹਾਂ ਸਿੱਧਾ ਕੋਮਾ ਹੁੰਦਾ ਹੈ ਨਾ ਪੈਰ ਦੇ ਵਿੱਚ, ਉਸ ਤਰ੍ਹਾਂ ਅੱਖਰ ਦੇ ਮੂਹਰੇ ਆ ਜਾਂਦਾ ਹੈ। ਜਿਵੇਂ ਦੇਖੋ, ਇੱਥੇ ਲਿਖਿਆ ਹੋਇਆ ਵਿੱਚੋਂ, ਮੈਂ ਵੀ ਲਿਖਣਾ ਭੁੱਲ ਜਾਵਾਂ ਤਾਂ ਮੈਂ ਕੀ ਕਰੂੰਗੀ? ਚੋਂ ਲਿਖ ਕੇ ਉਹਦੇ ਅੱਗੇ ਛੁੱਟ ਮਰੋੜੇ ਦਾ ਨਿਸ਼ਾਨ ਲਗਾ ਦੂੰਗੀ। ਚਾਹੇ ਤਾਂ ਐਦਾਂ ਲਗਾ ਦਿਓ ਤੁਸੀਂ, ਚਾਹੇ ਐਦਾਂ ਲਗਾ ਦਿਓ, ਦੋਵੇਂ ਪਾਸੇ ਨੂੰ ਇਹ ਸਹੀ ਮੰਨਿਆ ਜਾਂਦਾ ਹੈ, ਠੀਕ ਹੈ। ਤਾਂ ਇਹ ਕੀ ਹੋ ਜਾਊਗਾ? ਵਿੱਚੋਂ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫੋਰਥ। ਪਹਿਲਾ ਵਾਲਾ ਹੈਗਾ ਇਹ ਸਿੱਧੇ ਪੁੱਠੇ ਕਾਮੇ, ਸੈਕਿੰਡ ਹੈ ਦੁਬਿੰਦੀ, ਅਗਲਾ ਹੈ ਬਿੰਦੀ ਕਾਮਾ, ਲਾਸਟ ਹੈ ਆਪਣੇ ਕੋਲ ਛੁੱਟ ਮਰੋੜੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ। 11ਵਾਂ ਕੁਐਸਚਨ ਹੈ ਆਪਣੇ ਕੋਲ, ਸ਼ੁੱਧ ਸ਼ਬਦ ਦੱਸਣਾ ਹੈ ਆਪਾਂ ਨੇ। ਚਾਰਾਂ ਵਰਡ ਨੂੰ ਤੁਸੀਂ ਧਿਆਨ ਨਾਲ ਦੇਖ ਲਓ, ਕਿਹੜਾ ਸ਼ੁੱਧ ਹੈ ਇਹਨਾਂ ਚੋਂ, ਕਿਹੜਾ ਸ਼ੁੱਧ ਹੈ। ਹਾਂਜੀ, ਤਾਂ ਕੀ ਹੈ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸ਼ਿਕਾਇਤ। ਕੀ ਹੈ ਜੀ? ਸ਼ਿਕਾਇਤ, ਠੀਕ ਹੈ। ਸਹੀ ਸਪੈਲਿੰਗ ਇਹਦੇ ਸ਼ੁੱਧ ਸ਼ਬਦ ਦੇ ਜਿਹੜੇ ਸਪੈਲਿੰਗ ਨੇ ਇਹੀ ਨੇ ਸ਼ਿਕਾਇਤ ਦੇ, ਠੀਕ ਹੈ। ਸ਼ਸ਼ੇ ਨੂੰ ਸਿਹਾਰੀ, ਕੱਕੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਤੱਤਾ, ਸ਼ਿਕਾਇਤ। ਅਗਲਾ ਕੁਐਸਚਨ ਹੈ ਆਪਣੇ ਕੋਲ, ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ। ਕਿੰਨੀਆਂ ਕਿਸਮਾਂ ਨੇ ਜੀ? 8 ਨੇ, 5 ਨੇ, 7 ਨੇ, 6 ਨੇ। ਤਾਂ ਕੀ ਹੈ ਜੀ ਇਹਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 6। 6 ਪ੍ਰਕਾਰ ਦੀਆਂ ਕਿਸਮਾਂ ਹੁੰਦੀਆਂ ਨੇ ਜੀ ਪੜਨਾਂਵ ਦੀਆਂ। ਇਹ ਜਦੋਂ ਮੈਂ ਤੁਹਾਨੂੰ ਗ੍ਰਾਮਰ ਵਾਲੀ ਮੈਰਾਥਨ ਕਲਾਸ ਕਰਾਈ ਸੀ, ਉਸ ਦੇ ਵਿੱਚ ਮੈਂ ਤੁਹਾਨੂੰ ਕਰਾਇਆ ਸੀ ਪੜਨਾਂਵ ਵਾਲਾ ਕਨਸੈਪਟ। ਤਾਂ ਪੜਨਾਂਵ ਇੱਥੇ ਤੁਸੀਂ ਦੇਖ ਸਕਦੇ ਹੋ 6 ਪ੍ਰਕਾਰ ਦੇ ਨੇ: ਪੁਰਖਵਾਚਕ, ਨਿਜਵਾਚਕ, ਨਿਸ਼ਚੈ, ਅਨਿਸ਼ਚੈ, ਸੰਬੰਧਵਾਚਕ, ਪ੍ਰਸ਼ਨਵਾਚਕ। ਤਾਂ ਕਿੰਨੇ ਪ੍ਰਕਾਰ ਦੇ ਹੋਏ? 6 ਪ੍ਰਕਾਰ ਦੇ ਹੋਏ, ਠੀਕ ਹੈ। ਇਹਨਾਂ ਦੀ ਐਗਜ਼ਾਮਪਲਸ ਵੀ ਯਾਦ ਰੱਖਿਓ। ਕੁਐਸਚਨ ਆ ਸਕਦਾ ਕਿਹੜਾ ਮੈਂ ਹੈ ਉਹ ਕਿਹੜਾ ਪੜਨਾਂਵ ਹੈ, ਤਾਂ ਉਹ ਹੋਊਗਾ ਪੁਰਖਵਾਚਕ ਪੜਨਾਂਵ, ਠੀਕ ਹੈ ਜੀ। ਅਗਲਾ ਕੁਐਸਚਨ ਹੈ ਆਪਣੇ ਕੋਲ, ਇਕੱਠਵਾਚਕ ਨਾਮ ਚੁਣੋ। ਨਾਮ ਦੀਆਂ ਵੀ ਕਿਸਮਾਂ ਨੇ, ਉਹਨਾਂ ਵਿੱਚੋਂ ਇੱਕ ਕਿਸਮ ਪੁੱਛਿਆ ਨੇ ਇਕੱਠਵਾਚਕ, ਜਿਹਨੂੰ ਕਿ ਆਪਾਂ ਸਮੂਹਵਾਚਕ ਵੀ ਕਹਿ ਦਿੰਦੇ ਹਾਂ। ਨਾਮ ਵਾਲਾ ਚੈਪਟਰ ਜਦੋਂ ਕਰਾਇਆ ਸੀ ਉਦੋਂ ਤੁਹਾਨੂੰ ਸਮਝਾਇਆ ਸੀ ਮੈਂ ਇਕੱਠਵਾਚਕ ਬਾਰੇ, ਠੀਕ ਹੈ। ਫਸਟ ਆਪਸ਼ਨ ਹੈ ਤੇਲ ਸਭਾ ਸ਼੍ਰੇਣੀ, ਸੈਕਿੰਡ ਹੈ ਦਿੱਲੀ ਸੈਨਾ ਸਰਦੀ, ਥਰਡ ਆਪਸ਼ਨ ਹੈ ਫੌਜ ਇੱਜੜ ਸਭਾ ਤੇ ਲਾਸਟ ਆਪਸ਼ਨ ਹੈ ਪਿੰਡਦਾਰ ਇੱਜੜ। ਤਾਂ ਕਿਹੜਾ ਹੋ ਸਕਦਾ ਇਸ ਦਾ ਰਾਈਟ ਆਨਸਰ? ਇਕੱਠਵਾਚਕ ਨਾਮ ਦੱਸਣਾ ਹੈ ਆਪਾਂ ਨੇ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਫੌਜ ਇੱਜੜ ਸਭਾ। ਸਭਾ ਦੇ ਵਿੱਚ ਵੀ ਇਕੱਠ ਹੁੰਦਾ ਏ, ਇੱਜੜ ਦੇ ਵਿੱਚ ਵੀ ਝੁੰਡ ਹੁੰਦਾ ਏ, ਇਕੱਠ ਹੁੰਦਾ ਏ ਫੌਜ ਦੇ ਵਿੱਚ ਵੀ। ਤਾਂ ਇਸ ਦੇ ਤਿੰਨ ਆਪਸ਼ਨ ਜਿਹੜੇ ਨੇ ਉਹ ਸਹੀ ਨੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਬੋਲੀ ਨੂੰ ਲਿਖਦੇ ਸਮੇਂ ਕਿਹੜੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ? ਜਾਂ ਤੁਸੀਂ ਇੱਦਾਂ ਮੰਨ ਲਓ ਕਿ ਬੋਲੀ ਨੂੰ ਲਿਖਦੇ ਸਮੇਂ ਜਿਹੜੇ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ ਆਪਾਂ ਉਹਨੂੰ ਕੀ ਕਹਾਂਗੇ? ਫਸਟ ਆਪਸ਼ਨ ਹੈ ਵਿਆਕਰਣ, ਸੈਕਿੰਡ ਹੈ ਲਿਪੀ, ਥਰਡ ਹੈ ਬੋਲੀ ਤੇ ਲਾਸਟ ਆਪਸ਼ਨ ਹੈ ਸ਼ਬਦ।
ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਲਿਪੀ। ਦੇਖੋ, ਜੇ ਆਂਦਾ ਬੋਲੀ ਨੂੰ ਲਿਖਦੇ ਸਮੇਂ ਜਿਹੜੇ ਨਿਯਮ ਹੁੰਦੇ ਨੇ ਉਹਨਾਂ ਦੇ ਸਮੂਹ ਨੂੰ ਕੀ ਕਹਾਂਗੇ? ਤਾਂ ਆਪਾਂ ਉਹਨੂੰ ਵਿਆਕਰਣ ਕਹਾਂਗੇ, ਠੀਕ ਹੈ। ਤਾਂ ਲੇਕਿਨ ਇਹਨਾਂ ਨੇ ਕੀ ਪੁੱਛਿਆ? ਇਹਨਾਂ ਨੇ ਚਿੰਨ੍ਹ ਪੁੱਛੇ ਨੇ, ਕਿਹੜੇ ਚਿੰਨ੍ਹ ਹੁੰਦੇ ਨੇ ਜਾਂ ਜਿਹੜੇ ਚਿੰਨ੍ਹ ਵਰਤੇ ਜਾਂਦੇ ਨੇ ਉਹਨਾਂ ਨੂੰ ਕੀ ਕਹਾਂਗੇ ਆਪਾਂ? ਤਾਂ ਉਹਨੂੰ ਆਪਾਂ ਕਹਾਂਗੇ ਲਿਪੀ, ਠੀਕ ਹੈ। ਲਿਖਣ ਵੇਲੇ ਜਿਹੜੇ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ ਆਪਾਂ ਉਹਨੂੰ ਕੀ ਕਹਾਂਗੇ? ਲਿਪੀ। ਤਾਂ ਇਹਦਾ ਰਾਈਟ ਆਪਸ਼ਨ ਹੈ ਜੀ ਆਪਸ਼ਨ ਨੰਬਰ ਸੈਕਿੰਡ। ਨੈਕਸਟ ਕੁਐਸਚਨ ਦੇ ਵਿੱਚ ਵੀ ਆਪਾਂ ਨੇ ਸ਼ੁੱਧ ਸ਼ੁੱਧ ਦੱਸਣਾ ਹੈ ਜੀ। ਮਿਹਣਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਉਹਨੇ ਮੈਨੂੰ ਮਿਹਣਾ ਮਾਰਿਆ, ਤਾਂ ਉਹੀ ਆਪਾਂ ਨੇ ਵਰਡ ਦਾ ਸ਼ੁੱਧ ਜਿਹੜਾ ਆਪਸ਼ਨ ਆ ਉਹ ਦੱਸਣਾ ਹੈ, ਸਹੀ ਸਪੈਲਿੰਗ ਦੱਸਣੇ ਨੇ। ਦੇਖੋ ਜੀ, ਕਿਹੜਾ ਹੋ ਸਕਦਾ ਹੈ ਸਹੀ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਕੋਈ ਨਹੀਂ। ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਜਿਹੜਾ ਮਿਹਣਾ ਸਪੈਲਿੰਗ ਦੇ ਸਹੀ ਕਹਿ ਲਓ ਵੀ ਲਿਖੇ ਹੋਏ ਨਹੀਂ ਹੈਗੇ। ਮਿਹਣਾ ਪੈਂਦਾ ਏ ਐਦਾਂ, ਜਿਵੇਂ ਕਿ ਆਪਾਂ ਸਕਰੀਨ 'ਤੇ ਲਿਖਿਆ ਮਿਹਣਾ, ਮੰਮੇ ਨੂੰ ਸਿਹਾਰੀ ਪੈਂਦੀ ਆ, ਲਾਸਟ ਦੇ ਵਿੱਚ ਣਾਣਾ ਪੈਂਦਾ ਏ, ਮਿਹਣਾ। ਆਪਾਂ ਕਹਿ ਦਿੰਦੇ ਹਾਂ ਮਿਹਣਾ ਮਾਰਿਆ ਉਹਨੇ। ਤਾਂ ਇਹਦਾ ਰਾਈਟ ਆਪਸ਼ਨ ਹੈ ਜੀ ਕੋਈ ਨਹੀਂ। ਇਹਨਾਂ ਵਿੱਚੋਂ ਕੋਈ ਵੀ ਸਹੀ ਆਨਸਰ ਜਿਹੜਾ ਇਸਦਾ ਨਹੀਂ ਹੈਗਾ। ਨੈਕਸਟ ਕੁਐਸਚਨ ਹੈ 16ਵਾਂ, ਸ਼੍ਰੇਸ਼ਟ ਸ਼ਬਦ ਦਾ ਸਮਾਨਾਰਥੀ ਦੱਸੋ। ਸਮਾਨਾਰਥੀ ਹੁੰਦਾ ਵੀ ਜਿਸ ਦਾ ਮਤਲਬ ਸੇਮ ਹੁੰਦਾ ਹੈ, ਠੀਕ ਹੈ। ਸ਼੍ਰੇਸ਼ਟ ਦਾ ਫਸਟ ਆਪਸ਼ਨ ਹੈ ਉੱਤਮ, ਇਹਨੂੰ ਤੁਸੀਂ ਉੱਤਮ ਲੈ ਕੇ ਚੱਲਿਓ, ਠੀਕ ਹੈ। ਇੱਥੇ ਥੋੜ੍ਹੀ ਜਿਹੀ ਟਾਈਪਿੰਗ ਮਿਸਟੇਕ ਹੈ, ਉੱਤਮ। ਸੈਕਿੰਡ ਹੈ ਸ਼ਾਨਦਾਰ, ਥਰਡ ਹੈ ਵਧੀਆ, ਲਾਸਟ ਆਪਸ਼ਨ ਹੈ ਚੰਗਾ। ਤਾਂ ਕਿਹੜਾ ਹੋ ਸਕਦਾ ਹੈ ਜਿਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੋਏਗਾ ਜੀ ਆਪਸ਼ਨ ਨੰਬਰ ਫਸਟ, ਉੱਤਮ। ਸ਼੍ਰੇਸ਼ਟ ਦਾ ਮਤਲਬ ਹੀ ਹੁੰਦਾ ਵੀ ਸਾਰਿਆਂ ਤੋਂ ਉੱਤਮ, ਹੈ ਨਾ, ਇਹ ਤੋਂ ਉੱਪਰ ਕੋਈ ਚੀਜ਼ ਨਹੀਂ ਹੋ ਸਕਦੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਉੱਤਮ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਮੂਲ ਰੂਪ ਵਿੱਚ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਆਪਾਂ ਨੇ ਸ਼ਬਦ ਬੋਧ ਪੜ੍ਹਿਆ ਸੀ ਗ੍ਰਾਮਰ ਵਾਲੀ ਕਲਾਸ ਦੇ ਵਿੱਚ। ਗ੍ਰਾਮਰ ਵਾਲੀ ਕਲਾਸ ਦੇ ਵਿੱਚ ਆਪਾਂ ਨੇ ਸਾਰੇ ਟੌਪਿਕ ਕਵਰ ਕਰੇ ਸੀ, ਸ਼ਬਦ ਬੋਧ, ਧੁਨੀ ਬੋਧ, ਵਾਕ ਬੋਧ, ਅਰਥ ਬੋਧ, ਤਾਂ ਉਸੇ ਵਿੱਚੋਂ ਹੈ ਇਹ। ਤਾਂ ਸ਼ਬਦ ਕਿੰਨੇ ਪ੍ਰਕਾਰ ਦੇ ਦੱਸੇ ਸੀ? ਦੋ ਪ੍ਰਕਾਰ ਦੇ। ਕਿਹੜੇ ਕਿਹੜੇ? ਸਾਰਥਕ ਸ਼ਬਦ, ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਏ, ਨਿਰਾਰਥਕ ਸ਼ਬਦ ਹੁੰਦਾ ਜਿਨ੍ਹਾਂ ਦਾ ਕੋਈ ਵੀ ਅਰਥ ਨਹੀਂ ਹੁੰਦਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸ਼ਬਦ ਦੇ ਦੋ ਪ੍ਰਕਾਰ ਹੁੰਦੇ ਨੇ ਮੂਲ ਰੂਪ 'ਚ। 18ਵਾਂ ਕੁਐਸਚਨ ਹੈ ਜੀ, ਮੂਰਖਤਾਈ ਸ਼ਬਦ ਵਿੱਚ ਪਿਛੇਤਰ ਕਿਹੜਾ ਹੈ? ਪਿਛੇਤਰ ਪਛਾਣਨਾ ਹੈ ਜੀ। ਮੂਰਖਤਾਈ ਸ਼ਬਦ ਦਿੱਤਾ ਗਿਆ ਹੈ, ਇਹਦੇ ਵਿੱਚ ਕਿਹੜਾ ਪਿਛੇਤਰ ਲੱਗਿਆ ਹੋਇਆ ਹੈ ਉਹ ਤੁਸੀਂ ਦੇਖਣਾ ਹੈ। ਦੇਖੋ ਜੀ। ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਤਾਈ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਸੀਂ ਵੰਡ ਲੈਣਾ ਹੈ ਮੂਰਖ ਨੂੰ ਤੁਸੀਂ, ਮੂਰਖ ਦਾ ਮਤਲਬ ਅਲੱਗ ਤੋਂ ਹੁੰਦਾ ਏ, ਤਾਂ ਮੂਰਖ ਦੇ ਪਿੱਛੇ ਆਪਾਂ ਨੇ ਤਾਈ ਲਗਾਤਾ, ਕੀ ਬਣ ਗਿਆ? ਮੂਰਖਤਾਈ, ਠੀਕ ਹੈ। ਉਹ ਬੰਦਾ ਬਹੁਤ ਮੂਰਖਤਾਈਆਂ ਕਰਦਾ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਇਹਦੇ ਪਿੱਛੇ ਪਿਛੇਤਰ ਲੱਗਿਆ ਹੋਇਆ ਤਾਈ, ਠੀਕ ਹੈ। ਬਹੁਤ ਸਾਰੇ ਕੈਂਡੀਡੇਟਸ ਉਲਝਣਗੇ, ਕੋਈ ਖਤਾਈ ਕਹੇਗਾ, ਕੋਈ ਈ ਕਹੇਗਾ, ਐਦਾਂ ਨਹੀਂ ਹੋਏਗਾ। ਤੁਸੀਂ ਧਿਆਨ ਦੇ ਨਾਲ ਜਿਹੜਾ ਇਸ ਨੂੰ ਸਮਝ ਸਕਦੇ ਹੋ।
ਇਹ ਜਿਹੜਾ ਕੁਐਸਚਨ ਹੈ, ਇਹ PSSSB ਦੇ ਐਗਜ਼ਾਮ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ, ਠੀਕ ਹੈ। ਉਸ ਦੇ ਵਿੱਚ ਤਾਂ ਦੇਖੋ ਤਾਈ ਆਨਸਰ ਹੀ ਸਹੀ ਮੰਨਿਆ ਗਿਆ ਸੀ, ਠੀਕ ਹੈ। ਲੇਕਿਨ ਜੇ ਆਪਾਂ ਦੂਜੇ ਹਿਸਾਬ ਨਾਲ ਦੇਖਿਆ ਜਾਵੇ, ਮੂਰਖਤਾ ਪਲੱਸ ਈ, ਉਹ ਵੀ ਠੀਕ ਹੈਗਾ ਏ। ਲੇਕਿਨ ਜੇਕਰ ਇਹੋ ਜਿਹਾ ਕੁਐਸਚਨ ਐਗਜ਼ਾਮ ਦੇ ਵਿੱਚ ਆਉਂਦਾ ਹੈ, ਤਾਂ ਇਹਦੇ 99% ਚਾਂਸ ਹੁੰਦੇ ਨੇ ਕਿ ਇਸ ਤਰ੍ਹਾਂ ਦੇ ਕੁਐਸਚਨ ਦੇ ਵਿੱਚ ਫਿਰ ਜਿਹੜਾ ਹੈ ਗ੍ਰੇਸ ਮਾਰਕਸ ਦਿੱਤਾ ਜਾਂਦਾ ਹੈ, ਠੀਕ ਹੈ। ਨੈਕਸਟ ਕੁਐਸਚਨ ਹੈ ਆਪਣੇ ਕੋਲ, ਸਖਤ ਸ਼ਬਦ ਦਾ ਸਮਾਨਾਰਥੀ ਦੱਸੋ। ਯਾਨੀ ਸਖਤ ਵਰਡ ਹੈ, ਆਪਾਂ ਨੇ ਉਸਦਾ ਸੇਮ ਮੀਨਿੰਗ ਵਾਲਾ ਸ਼ਬਦ ਦੱਸਣਾ ਹੈ, ਠੀਕ ਹੈ। ਫਸਟ ਆਪਸ਼ਨ ਹੈ ਔਖਾ, ਸੈਕਿੰਡ ਹੈ ਅਸਥਿਰ, ਥਰਡ ਹੈ ਕਰੜਾ ਤੇ ਲਾਸਟ ਆਪਸ਼ਨ ਹੈ ਅੜਬ, ਠੀਕ ਹੈ। ਤਾਂ ਕੀ ਹੋ ਸਕਦਾ ਇਸ ਦਾ ਰਾਈਟ ਆਨਸਰ? ਸਖਤ ਦਾ ਔਖਾ, ਅਸਥਿਰ, ਕਰੜਾ, ਅੜਬ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਕਰੜਾ। ਆਪਾਂ ਕਹਿ ਦਿੰਦੇ ਹਾਂ ਨਾ, ਇਹ ਜ਼ਮੀਨ ਬੜੀ ਸਖਤ ਹੈ, ਇਹ ਜਿਹੜੀ ਜ਼ਮੀਨ ਹੈ ਬੜੀ ਕਰੜੀ ਹੈ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੋਇਆ ਜੀ ਆਪਸ਼ਨ ਨੰਬਰ ਥਰਡ, ਕਰੜਾ, ਠੀਕ ਹੈ। 19ਵੇਂ ਦਾ ਥਰਡ ਆਪਸ਼ਨ ਜਿਹੜਾ ਉਹ ਸਹੀ ਹੈ। ਲਾਸਟ ਕੁਐਸਚਨ ਹੈ ਆਪਣੇ ਕੋਲ। ਇੱਕ ਕੁਐਸਚਨ ਮੈਂ ਤੁਹਾਨੂੰ ਕੁਇਜ਼ ਦੇ ਲਈ ਦਊਂਗੀ, ਜਿਸ ਦਾ ਆਨਸਰ ਤੁਸੀਂ ਆਪਣੇ ਆਪ ਦੱਸੋਗੇ ਕਮੈਂਟ ਦੇ ਵਿੱਚ, ਠੀਕ ਹੈ। 20 ਕੁਐਸਚਨ ਆਪਾਂ ਸੋਲਵ ਕਰਨੇ ਸੀ, ਇਹ ਲਾਸਟ ਕੁਐਸਚਨ ਹੈ। ਇਸ ਤੋਂ ਬਾਅਦ ਜਿਹੜਾ ਇੱਕ ਕੁਐਸਚਨ ਦਵਾਂਗੀ ਮੈਂ, ਉਹ ਤੁਸੀਂ ਆਪਣੇ ਆਪ ਸੋਲਵ ਕਰਨਾ ਹੈ, ਠੀਕ ਹੈ। 20ਵਾਂ ਕੁਐਸਚਨ ਹੈ, ਘੜੀ ਦਾ ਖੁੰਝਿਆ 100 ਡੈਸ਼ 'ਤੇ ਜਾ ਪੈਂਦਾ ਹੈ। ਇਹਦੇ ਵਿੱਚ ਕੀ ਆਊਗਾ? ਖਾਲੀ ਥਾਂ ਭਰਨੀ ਹੈ ਆਪਾਂ ਨੇ। ਘੜੀ ਦਾ ਖੁੰਝਿਆ 100 ਡੈਸ਼ 'ਤੇ ਜਾ ਪੈਂਦਾ ਹੈ। ਫਸਟ ਆਪਸ਼ਨ ਹੈ ਕੋਹ, ਸੈਕਿੰਡ ਹੈ ਸਾਲ, ਥਰਡ ਹੈ ਮੀਲ ਤੇ ਲਾਸਟ ਹੈ ਦਿਨ। ਬਹੁਤ ਸਾਰੇ ਕੈਂਡੀਡੇਟਸ ਦਾ ਇਹ ਕੁਐਸਚਨ ਗਲਤ ਹੋਏਗਾ। ਤਾਂ ਕੀ ਹੋ ਸਕਦਾ ਜੀ ਇਸ ਦਾ ਰਾਈਟ ਆਨਸਰ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਕੋਹ। ਘੜੀ ਦਾ ਖੁੰਝਿਆ 100 ਕੋਹ 'ਤੇ ਜਾ ਪੈਂਦਾ ਹੈ, ਠੀਕ ਹੈ ਜੀ। ਤਾਂ ਇਹ ਇਸ ਦਾ ਰਾਈਟ ਆਨਸਰ ਹੈ। ਲਾਸਟ ਕੁਐਸਚਨ ਹੈ, ਇਹਦਾ ਤੁਸੀਂ ਆਨਸਰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ। ਮਾਰਕਸ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ ਨੇ, ਉਹ ਵੀ ਤੁਸੀਂ ਆਪਦੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਬਾਕੀ ਤੁਸੀਂ ਅਗਲਾ ਚੈਪਟਰ ਜਿਹੜਾ ਕਿਹੜਾ ਕਵਰ ਕਰਨਾ ਚਾਹੁੰਦੇ ਹੋ, ਤੁਸੀਂ ਆਪਦੀ ਪੁਆਇੰਟ ਜਿਹੜਾ ਹੈ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਕਿ ਤੁਸੀਂ ਕਿਸ ਹੋਰ ਟੌਪਿਕ 'ਤੇ ਜਿਹੜਾ ਹੈ ਨੈਕਸਟ ਵੀਡੀਓ ਚਾਹੁੰਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.